ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਮੁਖ ਤੋਂ ਉਚਾਰਨ ਹੋਇਆ ਨਾਅਰਾ ਬੁਲੰਦ ਕਰੀਏ। ਉੱਚੀ ਆਵਾਜ਼ 'ਚ ਝੰਡੇ ਚੁੱਕ ਕੇ ਬੋਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਸਰਦਾਰ ਜੈ ਸਿੰਘ ਜੀ, ਜਿਨ੍ਹਾਂ ਦੇ ਸੁਪੁੱਤਰ ਵਾਟਰ ਕੈਨਨ ਵਾਲੇ ਨਾਮ ਤੇ ਪਛਾਣੇ ਜਾਂਦੇ ਨੇ, ਨਵਦੀਪ ਸਿੰਘ ਜਲਵੇੜਾ ਜੀ। ਜਦੋਂ ਪਿਛਲੇ ਦਿਨੀਂ ਅਸੀਂ ਅੰਬਾਲੇ ਮੋਹੜਾ ਮੰਡੀ ਦੇ ਵਿੱਚ ਕਿਸਾਨ ਮਹਾਪੰਚਾਇਤ ਹੋਈ ਤੇ ਉਹਨਾਂ ਦਾ ਸ਼ਬਦ ਕਿਹਾ, ਮੈਨੂੰ ਅੱਜ ਵੀ ਯਾਦ ਹੈ। ਇਹਨਾਂ ਨੇ ਕਿਹਾ ਸੀ, ਜੈ ਸਿੰਘ ਜੀ ਨੇ, ਕਿ ਜਿੰਨੇ ਤੁਸੀਂ ਬੈਠੇ ਹੋ, ਇਹ ਸਾਰੇ ਮੇਰੇ ਵਾਸਤੇ ਨਵਦੀਪ ਸਿੰਘ ਹੋ। ਅੱਜ ਮੇਰਾ ਪੁੱਤ ਭਾਵੇਂ ਕਿਸਾਨੀ ਦੀਆਂ ਹੱਕੀ ਮੰਗਾਂ ਨੂੰ ਮੰਗਦਾ ਹੋਇਆ ਔਰ ਕਿਸਾਨੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਉਹ ਤੁਹਾਡੇ ਨਾਲ ਇਸ ਤਰ੍ਹਾਂ ਖੜਿਆ ਜਿਵੇਂ ਚਟਾਨ ਪੱਥਰ ਵਾਂਗ ਆਪਾਂ ਖੜਦੇ ਹਾਂ। ਔਰ ਉਸ ਪਰਿਵਾਰ ਦੇ ਵਿੱਚ ਜਿਸ ਦਿਨ ਉਹਦੇ ਮਾਤਾ ਜੀ ਨੇ ਕਿਹਾ ਕਿ ਮੇਰੇ ਪੁੱਤ ਨੂੰ ਛੱਡਿਆ ਜਾਵੇ, ਬੇਕਸੂਰ ਹੈ, ਸਾਡੀ ਫਸਲ ਹੈ, ਜਿਵੇਂ ਸੂਰਜਮੁਖੀ ਆ, ਕਣਕ ਦੀ ਫਸਲ ਆ, ਜਿਵੇਂ ਆਪਾਂ ਇੱਥੇ ਧਰਨੇ ਵਿੱਚ ਬੈਠੇ ਹੋਏ ਆ ਤੇ ਆਪਾਂ ਵੀ ਕਹਿੰਦੇ ਆ ਵੀ ਪਿੱਛੇ ਆਪਾਂ ਫਸਲ ਆਪਣੀ ਸੰਭਾਲ ਕੇ ਫਿਰ ਇੱਥੇ ਆਵਾਂਗੇ। ਇਸੇ ਤਰ੍ਹਾਂ ਇੱਕ ਪੁੱਤ ਤੇ ਦੋ ਭੈਣਾਂ। ਅੱਜ ਉਸ ਪਰਿਵਾਰ ਨੂੰ ਪੁੱਛ ਕੇ ਦੇਖਿਆ ਜਾਵੇ, ਪਰ ਫਿਰ ਵੀ ਸਰਦਾਰ ਜੈ ਸਿੰਘ ਉਸ ਪਹਿਲੇ ਦਿਨ ਤੋਂ ਇਸ ਮੋਰਚੇ ਦੇ ਵਿੱਚ ਖੜਿਆ ਹੋਇਆ ਹੈ। ਕਿਉਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਵੀ ਜਿਹੜੇ ਵੀਰ ਇੱਥੇ ਆਣ ਕੇ 4 ਦਿਨ ਰਹਿ ਕੇ ਵਾਪਸ ਘਰ ਨੂੰ ਭੱਜਦੇ ਆ, ਉਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਇਸ ਕੰਮ ਤੋਂ ਵੀ ਪੁੱਤਰ ਅੰਦਰ ਜੇਲ੍ਹ 'ਚ ਹੋਵੇ, ਉਹ ਵੀ ਬੇਕਸੂਰ, ਤੇ ਬਾਪ ਇਸ ਮੋਰਚੇ ਦੇ ਵਿੱਚ 13 ਫਰਵਰੀ ਤੋਂ ਲੈ ਕੇ ਅੱਜ 67 ਦਿਨ ਤੋਂ ਲਗਾਤਾਰ ਇਸ ਮੋਰਚੇ ਵਿੱਚ ਸੇਵਾ ਕਰਦਾ ਪਿਆ।
ਬੋਲੇ ਸੋ ਨਿਹਾਲ।
ਸੋ ਆਪਾਂ ਨੂੰ ਚਾਹੀਦਾ ਇਸ ਕੰਮ ਤੋਂ ਸਿੱਖਿਆ ਲੈ ਕੇ ਦਿਨ ਰਾਤ ਇੱਕ ਕਰਕੇ ਇਸ ਮੋਰਚੇ ਦੇ ਵਿੱਚ ਜਿੱਡੀ ਵੱਡੀ ਗਿਣਤੀ ਆਪਣੀ ਵੱਧ ਹੋਵੇਗੀ, ਇਹ ਮੋਰਚਾ ਓਨਾ ਪੀਕ ਤੇ ਜਾਵੇਗਾ ਤੇ ਇਸ ਮੋਰਚੇ ਦੀ ਜਿੱਤ ਉਸੇ ਤਰੀਕੇ ਨਾਲ ਹੋਵੇਗੀ ਜਿਵੇਂ 2020 ਤੇ 21 ਦੇ ਵਿੱਚ ਆਪਣੀ ਜਿੱਤ ਹੋਈ ਸੀ। ਮੈਂ ਅੱਜ ਅਖਬਾਰ ਤੇ ਪੜ੍ਹ ਰਿਹਾ ਸੀ ਔਰ ਫੇਸਬੁੱਕ ਤੇ YouTube ਤੇ ਦੇਖ ਰਿਹਾ ਸੀ, ਜਿਹੜਾ ਸਾਬਕਾ ਮੁੱਖ ਮੰਤਰੀ ਹਰਿਆਣੇ ਦਾ ਖੱਟੜ, ਜਿਹਦੇ ਬਹੁਤ ਵਾਰ ਦੰਦ ਖੱਟੇ ਹਰਿਆਣੇ ਦੇ ਵੀਰਾਂ ਨੇ ਕੀਤੇ ਨੇ, ਉਹ ਕਹਿ ਰਿਹਾ ਹੈ ਵੀ ਇਹ ਜਿਹੜੇ ਧਰਨਾਕਾਰੀ ਲੋਕ ਨੇ ਜਾਂ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਇਹ ਸਿਰ ਫਿਰੇ ਲੋਕ ਨੇ।
ਮੈਂ ਪੁੱਛਣਾ ਚਾਹੁੰਦਾ ਸਾਬਕਾ ਮੁੱਖ ਮੰਤਰੀ ਹਰਿਆਣਾ ਖੱਟਰ ਨੂੰ, ਸਿਰ ਫਿਰੇ ਅਸੀਂ ਨਹੀਂ, ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਲੜਦੇ ਪਏ ਆ। ਸਿਰ ਫਿਰਿਆ ਤੂੰ ਹੈ। ਜਦੋਂ ਅਸੀਂ 13 ਫਰਵਰੀ ਨੂੰ ਦਿੱਲੀ ਦੇ ਬੂਹਿਆਂ ਤੇ ਪਹੁੰਚਣਾ ਸੀ, ਤੂੰ ਕੰਕਰੀਟ ਭਰ ਕੇ ਪੱਥਰ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ। ਤੇਰਾ ਸਿਰ ਘੁੰਮ ਗਿਆ ਸੀ, ਸਿਰ ਫੁਰਿਆ ਤੂੰ ਹੈ। ਸਾਨੂੰ ਸਿਰ ਫਿਰੇ ਕਹਿਣ ਤੋਂ ਪਹਿਲਾਂ 100 ਵਾਰ ਤੈਨੂੰ ਸੋਚਣਾ ਚਾਹੀਦਾ। ਅਸੀਂ ਉਹ ਅੰਨਦਾਤਾ ਜਿਹੜਾ ਅਨਾਜ ਪੈਦਾ ਕਰਕੇ ਸਾਰੀ ਦੇਸ਼ ਦੁਨੀਆ ਦੇ ਮੂੰਹ ਵਿੱਚ ਪਾਉਂਦਾ ਹੈ, ਤੇ ਤੁਸੀਂ ਲੋਕ ਉਹ ਕੁਰਸੀਆਂ ਤੇ ਬੈਠ ਕੇ ਫੈਸਲੇ ਕਰਦੇ ਹੋ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿਰੋਧ ਵਿੱਚ ਹੁੰਦੇ ਨੇ। ਤੁਹਾਨੂੰ ਯਾਦ ਹੋਵੇਗਾ, ਇਤਿਹਾਸ ਗਵਾਹ ਹੈ, ਕਿਸੇ ਸਮੇਂ ਤੇ ਜ਼ਕਰੀਆ ਖਾਨ, ਅਹਿਮਦ ਸ਼ਾਹ ਅਬਦਾਲੀ, ਮੱਸਾ ਰੰਗੜ, ਹੋਰ ਜਿਹੜੇ ਮੁਲਤਾਨੀ ਜਿਹੜੇ ਲੋਕ ਸੀਗੇ, ਉਹ ਜਦੋਂ ਪਿੰਡਾਂ ਵਿੱਚ ਘੋੜਿਆਂ ਤੇ ਚੜ੍ਹ ਕੇ ਆਉਂਦੇ ਸੀ, ਬੰਦੂਕ ਦੀ ਨੋਕ ਦੇ ਨਾਲ ਸਾਡੇ ਲੋਕਾਂ ਨੂੰ ਲੁੱਟ ਕੇ ਰਾਤ ਨੂੰ ਜੰਗਲਾਂ ਵਿੱਚ ਠਹਿਰਦੇ ਸੀ। ਅੱਜ ਵੀ ਲੋਕ ਉਸੇ ਤਰ੍ਹਾਂ ਠੱਗ ਨੇ। ਅੱਜ ਫਰਕ ਕੀ ਆਇਆ, ਬਦਲਾਅ ਕੀ ਆਇਆ? ਇਹ ਲੋਕ ਮਹਿੰਗੀ ਗੱਡੀ ਦੇ ਵਿੱਚ ਬੈਠ ਕੇ ਆਉਂਦੇ ਨੇ, ਦਫ਼ਤਰ ਵਿੱਚ ਆ ਕੇ ਬੈਠ ਕੇ ਪਿੰਨ ਦੇ ਨਾਲ ਸਾਨੂੰ ਲੁੱਟਦੇ ਨੇ ਤੇ ਦੁਬਾਰਾ ਫਿਰ ਬੰਗਲਿਆਂ ਵਿੱਚ ਜਾ ਕੇ ਵਸਦੇ ਨੇ। ਲੋਕ ਉਹੀ ਅਹਿਮਦ ਸ਼ਾਹ ਅਬਦਾਲੀ ਹੈ, ਉਹੀ ਮੱਸਾ ਰੰਗੜ ਹੈ, ਉਹੀ ਜ਼ਕਰੀਆ ਖਾਨ ਹੈ। ਇਹ ਸਿਰਫ ਇਹਨਾਂ ਦਾ ਬਦਲਾਅ ਇਹ ਆਇਆ ਵੀ ਇਹ ਲੋਕ ਉਦੋਂ ਤਾਂ ਘੋੜਿਆਂ ਤੇ ਆਉਂਦੇ ਸੀ, ਅੱਜ ਇਹ ਲੋਕ ਮਹਿੰਗੀਆਂ ਗੱਡੀਆਂ ਤੇ ਆਣ ਕੇ ਸਾਨੂੰ ਪਿੰਨ ਦੀ ਨੋਕ ਨਾਲ ਲੁੱਟਦੇ ਨੇ। ਉਹ